ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਬਹੁਤ ਹੀ ਪਿਆਰੇ ਬੱਚਿਓ, ਅੱਜ ਦੀ ਜੋ ਵੀਡੀਓ ਬਣਾਉਣ ਜਾ ਰਹੇ ਹਾਂ, ਉਹ ਹੈ ਪੰਜਾਬੀ ਦੀ ਹੈਂਡਰਾਈਟਿੰਗ ਸ਼ੁਰੂ ਕਰਨ ਸਮੇਂ, ਖਾਸ ਕਰਕੇ ਅਧਿਆਪਕ ਸਾਥੀਆਂ ਲਈ, ਜਦੋਂ ਅਸੀਂ ਖਾਸ ਕਰਕੇ ਛੋਟੇ ਬੱਚੇ, ਉਹਨਾਂ ਦੀ ਲਿਖਾਈ ਸ਼ੁਰੂ ਕਰਦੇ ਹਾਂ, ਤਾਂ ਸ਼ੁਰੂਆਤ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ, ਕਿਹੜੇ-ਕਿਹੜੇ ਸਟੈਪ ਨੇ ਜਿਨ੍ਹਾਂ ਦੀ ਅਸੀਂ ਪ੍ਰੈਕਟਿਸ ਕਰਾਉਣੀ ਆ। ਸਭ ਤੋਂ ਜੋ ਵੱਡੀ ਗੱਲ ਹੈ, ਉਹ ਇਹ ਹੈ ਵੀ ਅਸੀਂ ਇੱਕ ਬੱਚੇ ਦਾ ਮਨ ਬਣਾਉਣਾ ਹੈ, ਮੈਂਟਲੀ ਪ੍ਰਿਪੇਅਰ ਕਰਨਾ ਹੈ ਉਹਨੂੰ ਵੀ ਕਿ ਹਾਂ, ਤੇਰੀ ਲਿਖਾਈ ਬਣ ਸਕਦੀ ਹੈ। ਬੱਚੇ ਦਾ ਮੈਂਟਲੀ ਪ੍ਰਿਪੇਅਰ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਇਹੋ ਕਹਿੰਦੇ ਰਹੇ ਕਿ ਤੇਰੀ ਲਿਖਾਈ ਤਾਂ ਬਹੁਤ ਮਾੜੀ ਹੈ, ਤੂੰ ਨਹੀਂ ਸੁਧਰ ਸਕਦਾ, ਉਹਦਾ ਹੌਸਲਾ ਹੈ ਹੋਰ ਪਸਤ ਹੋ ਜਾਂਦਾ ਹੈ, ਹੋਰ ਹੌਸਲਾ ਡਿੱਗ ਜਾਂਦਾ ਹੈ। ਤੇ ਅਸੀਂ ਉਸ ਬੱਚੇ ਦਾ ਮਨ ਬਣਾਈਏ, ਉਹਨੂੰ ਹੋਰ ਹੌਸਲਾ ਵਧਾਉਣ ਦਾ ਯਤਨ ਕਰੀਏ। ਜਿੱਥੋਂ ਤੱਕ ਮੇਰੇ ਤਜਰਬੇ ਦੀ ਗੱਲ ਹੈ, ਮੈਨੂੰ ਲੱਗਦਾ ਵੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਅਸੀਂ ਮਾੜੇ ਬੱਚਿਆਂ ਨੂੰ ਵੀ, ਜਿਨ੍ਹਾਂ ਦੀ ਲਿਖਾਈ ਮੀਡੀਅਮ ਹੈ ਜਾਂ ਇੱਕ ਬਹੁਤ ਮਾੜੀ ਹੈ, ਉਹਨਾਂ ਨੇ ਇੱਕ ਦਿਨ ਥੋੜ੍ਹਾ ਬਹੁਤਾ ਵੀ ਵਧੀਆ ਕਰ ਲਿਆ, ਤਾਂ ਉਹਨਾਂ ਨੂੰ ਸ਼ਾਬਾਸ਼, ਗੁੱਡ, ਵੈਰੀ ਗੁੱਡ, ਹੋਰ ਵਧੀਆ ਕਰਨ ਲਈ ਉਹਨੂੰ ਪ੍ਰੇਰਨਾ ਦਈਏ। ਤੇ ਆਪ ਇੱਕ ਅਧਿਆਪਕ ਹੋਣ ਦੇ ਨਾਤੇ ਇਹ ਯਤਨ ਜਾਰੀ ਰੱਖੀਏ। ਕੋਈ ਵੀ ਚੀਜ਼ ਅਜਿਹੀ ਨਹੀਂ ਹੁੰਦੀ ਕਿ ਸਾਨੂੰ ਸਫਲਤਾ ਨਾ ਮਿਲੇ। ਇੱਕ ਮਹੀਨਾ, 2 ਮਹੀਨੇ, 3 ਮਹੀਨੇ, 4 ਮਹੀਨੇ, ਜਦੋਂ ਅਸੀਂ ਲਗਾਤਾਰ ਚੱਲਦੇ ਰਹਾਂਗੇ ਤਾਂ ਜ਼ਰੂਰ ਸਾਨੂੰ ਕਾਮਯਾਬੀ ਮਿਲਦੀ ਹੈ। ਮੈਂ ਦੱਸ ਰਿਹਾ ਸੀ ਕਿ ਜਿਹੜੇ ਮੇਰੇ ਆਪਣਾ ਤਜਰਬਾ ਹੈ, ਹਰ ਸ਼ਨੀਵਾਰ ਤੁਸੀਂ ਕੰਪੀਟੀਸ਼ਨ ਕਲਾਸਰੂਮ ਦੇ ਵਿੱਚ ਕਰਾਉਣਾ ਸ਼ੁਰੂ ਕਰ ਦਿਓ ਤੇ ਇਹਦੇ ਵਿੱਚੋਂ ਬਹੁਤ ਵਧੀਆ ਰਿਜ਼ਲਟ ਨਿਕਲਦੇ ਆ। ਮੇਰਾ ਆਪਣਾ ਤਜਰਬਾ, ਮੈਂ ਪਹਿਲੇ ਤਿੰਨ ਬੱਚੇ ਨਹੀਂ ਕੱਢਦਾ, ਮੈਂ ਜਿਹੜੀਆਂ ਵਧੀਆ ਪੰਜ ਲਿਖਾਈਆਂ, ਉਹ ਕਲਾਸ ਦੇ ਵਿੱਚ ਉਹਨਾਂ ਨੂੰ ਕੱਢ ਕੇ ਉਹਨਾਂ ਨੂੰ ਲਾਈਨ ਵਾਈਜ਼ ਖੜ੍ਹਾਇਆ ਜਾਂਦਾ ਹੈ। ਪਹਿਲੀ ਲਿਖਾਈ, ਦੂਜੀ, ਤੀਜੀ, ਚੌਥੀ, ਪੰਜਵੀਂ। ਉਸ ਤੋਂ ਬਾਅਦ ਉਹਨਾਂ ਨੂੰ ਛੋਟੇ ਛੋਟੇ ਇਨਾਮ ਦਿੱਤੇ ਜਾ ਸਕਦੇ ਆ। 15 ਦਿਨਾਂ ਬਾਅਦ, 10 ਦਿਨਾਂ ਬਾਅਦ, ਮਹੀਨੇ 'ਚ ਇੱਕ ਵਾਰੀ। ਤੁਸੀਂ ਹਫ਼ਤੇ ਬਾਅਦ ਜੇਕਰ ਕੰਪੀਟੀਸ਼ਨ ਨਹੀਂ ਕਰਵਾ ਸਕਦੇ ਤਾਂ ਮਹੀਨੇ 'ਚ ਦੋ ਵਾਰ ਤਾਂ, 15 ਦਿਨਾਂ ਬਾਅਦ ਤਾਂ ਕੰਪੀਟੀਸ਼ਨ ਜ਼ਰੂਰ ਹੋਣਾ ਚਾਹੀਦਾ। ਬੱਚਾ ਕੰਪੀਟੀਸ਼ਨ ਨੂੰ ਉਡੀਕੀ ਜਾਵੇ, ਬੱਚਾ ਇਨਾਮ ਲੈਣ ਨੂੰ ਉਡੀਕੀ ਜਾਵੇ। ਇਸ ਵਾਰ ਦਾ ਇਨਾਮ ਹੈ ਜਿਹੜਾ ਉਹ ਮੇਰਾ ਹੋਊ। ਕਾਪੀ ਬੱਚਾ ਘਰ ਜਾ ਕੇ ਦਿਖਾਵੇ ਕਿ ਅੱਜ ਮੈਨੂੰ ਗੁੱਡ ਮਿਲੀ ਹੈ, ਸ਼ਾਬਾਸ਼ ਮਿਲੀ ਹੈ। ਮੇਰੇ ਕੋਲੇ ਲਿਖਾਈ ਸਿੱਖਣ ਆਉਂਦੇ ਆ ਬੱਚੇ, ਕਈ ਸਕੂਲਾਂ ਦੇ ਬੱਚੇ ਦੱਸ ਵੀ ਰਹੇ ਹੁੰਦੇ ਆ, ਅਸੀਂ ਸਰ ਜਿੰਨਾ ਮਰਜ਼ੀ ਸੋਹਣਾ ਕਰ ਲਈਏ, ਪਰ ਸਾਡੀ ਮੈਡਮ ਤਾਂ ਗੁੱਡ ਕਦੇ ਦਿੰਦੀ ਹੀ ਨਹੀਂ, ਸਾਨੂੰ ਸਟਾਰ ਕਦੇ ਮਿਲੇ ਹੀ ਨਹੀਂ। ਅਧਿਆਪਕ ਸਾਥੀਆਂ ਨੂੰ ਇਹ ਬਹੁਤ ਜ਼ਰੂਰੀ ਆ ਕਿ ਉਹਨੂੰ ਹੌਸਲਾ ਵਧਾਉਣ ਲਈ ਗੁੱਡ, ਵੈਰੀ ਗੁੱਡ, ਸ਼ਾਬਾਸ਼। ਅਤੇ ਜਿੱਥੇ ਅਸੀਂ ਬਾਕੀ ਸਬਜੈਕਟਾਂ ਨੂੰ ਕਾਪੀਆਂ ਲਾਈਆਂ, ਉੱਥੇ ਹੈਂਡਰਾਈਟਿੰਗ ਵਾਸਤੇ ਪੂਰੇ ਸਕੂਲ ਦੇ ਵਿੱਚ ਕਾਪੀਆਂ ਜ਼ਰੂਰ ਹੋਣੀਆਂ ਚਾਹੀਦੀਆਂ। ਮੈਂ ਤੁਹਾਡੇ ਨਾਲ ਤਜਰਬਾ ਹੀ ਸਾਂਝਾ ਕਰ ਰਿਹਾ। ਜਿੱਥੇ ਮੈਂ ਕੰਮ ਕਰ ਰਿਹਾ ਵਿੱਦਿਆ ਭਾਰਤੀ ਸਕੂਲ 'ਚ, ਇੱਥੇ ਪ੍ਰਿੰਸੀਪਲ ਸਰ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੋਈ ਹੈ ਪੂਰੇ ਸਕੂਲ ਦੇ ਲਿਖਾਈ ਸੁਧਾਰਨ ਦੀ ਕਿ 100% ਬੱਚਿਆਂ ਦੀ ਲਿਖਾਈ ਦਾ ਸੁਧਾਰ ਹੋਵੇ। ਉਹਦੇ ਵਿੱਚ ਕੀ ਕੀਤਾ ਜਾਂਦਾ ਹੈ, ਪ੍ਰਿੰਸੀਪਲ ਸਰ ਵੱਲੋਂ ਤੇ ਮੇਰੇ ਆਪਣੇ ਵੱਲੋਂ ਵੀ ਪੰਜਾਬੀ ਸਬਜੈਕਟ, ਇੰਗਲਿਸ਼ ਸਬਜੈਕਟ ਤੇ ਹਿੰਦੀ ਸਬਜੈਕਟ ਦੀਆਂ ਕਾਪੀਆਂ ਕਲਾਸਾਂ ਦੇ ਵਿੱਚ ਜਾ ਕੇ ਚੈੱਕ ਕੀਤੀਆਂ ਜਾਂਦੀਆਂ। ਬੈਗ ਦੇ ਵਿੱਚ ਛੋਟੇ ਛੋਟੇ ਇਨਾਮ ਹੁੰਦੇ ਆ, ਕਲਾਸ ਦੇ ਵਿੱਚ ਖੜ੍ਹੇ ਕੀਤੇ ਜਾਂਦੇ ਆ ਬੱਚੇ ਵੀ ਕਾਪੀਆਂ ਦਿਖਾਓ। ਜਿਹੜੀਆਂ ਕਾਪੀ ਜਿਹੜਾ ਬੱਚਾ ਵਧੀਆ ਸ਼ੌਕ ਨਾਲ ਕਰਕੇ ਲਿਆਉਂਦਾ, ਉਹਨੂੰ ਨਾਲ ਦੀ ਨਾਲ ਤੁਸੀਂ ਪ੍ਰਾਈਜ਼ ਦਿਓ, ਇਨਾਮ ਦਿਓ। ਇੱਕ ਮਹੀਨੇ 'ਚ ਇੱਕ ਵਾਰ ਵੀ ਇਹ ਕੰਮ ਹੋ ਜੇ ਤਾਂ ਅਗਲੇ ਮਹੀਨੇ ਮੈਨੂੰ ਲੱਗਦਾ ਸਾਰੀ ਕਲਾਸ ਵਧੀਆ ਕਰਕੇ ਲਿਆਉਂਦੀ ਹੈ। ਮੈਂ ਨਿੱਜੀ ਤੌਰ 'ਤੇ ਜਿਹੜਾ ਤਜਰਬਾ ਹੈ ਮੇਰਾ, ਇਹ ਕਾਮਯਾਬ ਰਿਹਾ। ਮੈਨੂੰ ਲੱਗਦਾ ਵੀ ਸਾਰੇ ਸਕੂਲ ਦੀ ਜੇ ਅਸੀਂ ਇਹ ਤਰੀਕਾ ਅਪਣਾਈਏ ਪੂਰੇ ਸਕੂਲ ਦੀ ਲਿਖਾਈ ਦਾ, ਇੱਕ ਤਾਂ ਮੁਕਾਬਲੇ, ਦੂਜਾ ਜਿਹੜਾ ਹੋਮਵਰਕ ਹੈ, ਹੋਮਵਰਕ ਵਾਸਤੇ ਅਸੀਂ ਉਹਨਾਂ ਨੂੰ ਪ੍ਰੇਰਿਤ ਕਰਦੇ ਰਹੀਏ। ਤੀਜਾ ਹੈ ਤੁਹਾਡੀ ਜਿਹੜੀ ਬੱਚਿਆਂ ਦੀ ਲਿਖਾਈ ਹੈ, ਉਹ ਜੋ ਟੈਸਟ ਹੈ, ਟੈਸਟਾਂ ਦੇ ਵਿੱਚ ਦਿਸਣੀ ਚਾਹੀਦੀ ਹੈ, ਕਾਪੀਆਂ 'ਚ ਦਿਸਣੀ ਚਾਹੀਦੀ ਹੈ। ਇਹਦੇ ਲਈ ਯਤਨ ਜਾਰੀ ਰੱਖਣੇ ਚਾਹੀਦੇ ਆ।
ਮੈਨੂੰ ਉਮੀਦ ਹੈ ਕਿ ਇਹ ਆਪਣੇ ਆਪਣੇ ਸਕੂਲ 'ਚ ਤੁਸੀਂ ਲਾਗੂ ਕਰੋਗੇ। ਤੇ ਅੱਜ ਅਸੀਂ ਪੰਜਾਬੀ ਦੇ ਅੱਖਰਾਂ ਦੀ ਸ਼ੁਰੂਆਤ ਸ਼ੁਰੂ ਕਿਵੇਂ ਕਰਨਾ ਹੈ? ਇੱਕ ਤੀਜੀ ਦਾ ਬੱਚਾ ਹੈ, ਚੌਥੀ ਦਾ ਬੱਚਾ ਹੈ, ਪੰਜਵੀਂ ਦਾ ਜਾਂ ਛੇਵੀਂ ਤੱਕ ਕੋਈ ਵੀ ਜਿਹੜਾ ਲਿਖਾਈ ਸਿੱਖਣ ਦਾ, ਜਿਹੜਾ ਮੇਰਾ ਨਿੱਜੀ ਤਜਰਬਾ ਉਹ ਇਹ ਹੈ ਵੀ ਲਾਈਨ, ਉੱਪਰਲੀ ਲਾਈਨ, ਜਿਹੜੇ ਬੱਚੇ ਤੋਂ ਆਹ ਲਾਈਨ ਨਹੀਂ ਸਿੱਧੀ ਹੁੰਦੀ, ਉਹਦਾ ਮੁਸ਼ਕਲ ਹੋ ਜਾਂਦਾ। ਬੱਚੇ ਦੀ ਆਹ ਲਾਈਨ ਸਿੱਧੀ ਕਰਾ ਦਿਓ, ਇਹ ਇੰਨੀ ਕੁ ਸਿੱਧੀ ਕਰਾ ਦਿਓ, ਇੱਦਾਂ ਲੱਗੇ ਵੀ ਸਕੇਲ ਨਾਲ ਵੱਜੀ ਹੋਈ ਹੈ। ਸਕੇਲ ਵਰਤਣਾ ਤਾਂ ਨਹੀਂ, ਸਕੇਲ ਵਰਤਣਾ ਨਹੀਂ, ਪਰ ਇੰਨੀ ਕੁ ਸਿੱਧੀ ਕਰਵਾ ਦਿਓ, ਇੱਦਾਂ ਲੱਗੇ ਐ ਛੋਟੀਆਂ ਛੋਟੀਆਂ ਲਾਈਨਾਂ। ਤੁਸੀਂ 2 ਦਿਨ, 3 ਦਿਨ, 4 ਦਿਨ ਲਾਈਨ ਮਰਵਾਓ, ਲਾਈਨ ਸਿੱਧੀ ਹੋ ਗਈ। ਇਹਦਾ ਲਾਈਨ ਦਾ ਬਹੁਤ ਅਹਿਮੀਅਤ ਹੈ। ਮੰਨ ਲਓ ਜੇ ਲਾਈਨ, ਮੈਂ ਇੱਕ ਦੇਖੋ ਸ਼ਬਦ ਲਿਖਦਾ ਹਰਜੀਤ, ਇਹਦੇ 'ਚ ਮੈਂ ਲਾਈਨ ਦਾ ਧਿਆਨ ਨਹੀਂ ਰੱਖਿਆ, ਲਾਈਨ ਉੱਚੀ ਨੀਵੀਂ ਹੈ, ਪਰ ਜੇ ਅਸੀਂ ਲਾਈਨ ਸਿੱਧੀ ਕਰ ਦਿਆਂਗੇ ਕਿੰਨਾ ਫਰਕ ਪੈਂਦਾ। ਉੱਪਰਲੀ ਲਾਈਨ ਸਿੱਧੀ ਕਰ ਦਿਓ। ਕੋਈ ਇਹਦੇ ਵਿੱਚ ਜ਼ਿਆਦਾ ਮੈਂ ਕੋਸ਼ਿਸ਼ ਨਹੀਂ ਕੀਤੀ, ਇਕੱਲੀ ਉੱਪਰਲੀ ਲਾਈਨ ਸਿੱਧੀ ਕਰ ਰਿਹਾ। ਦੇਖੋ, ਇਕੱਲੀ ਲਾਈਨ ਸਿੱਧੀ ਕਰਨ ਨਾਲ ਹੀ ਕਿੰਨਾ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਪਿਆ। ਇਹ ਲਾਈਨ ਸਿੱਧੀ ਕਰਨੀ ਆ। ਇੱਕ ਦੂਸਰਾ ਹੈ ਜਿਹੜਾ ਸਟੈਪ, ਉਹ ਹੈ ਥੱਲੇ ਨੂੰ ਜਿਹੜੀਆਂ ਲਾਈਨਾਂ ਆਉਂਦੀਆਂ 90 ਡਿਗਰੀ ਤੇ ਕਈਆਂ ਤੋਂ ਨਹੀਂ ਲੱਗਦੀ। ਜਿਵੇਂ ਮੈਂ ਜੱਜਾ ਪਾ ਰਿਹਾ, ਆਹ ਹੇਠਲੀ ਲਾਈਨ, ਕਈ ਬੱਚੇ ਕੀ ਕਰਦੇ ਆ, ਇੱਦਾਂ ਪਾਉਂਦੇ ਆ ਜਾਂ ਉਹਨਾਂ ਦੀ ਲਾਈਨ ਇਸ ਤਰ੍ਹਾਂ ਨੂੰ ਹੋ ਜਾਂਦੀ ਹੈ। ਅਸੀਂ ਪ੍ਰੈਕਟਿਸ ਕਰਾਉਣੀ ਹੈ ਇਸ ਤਰ੍ਹਾਂ 90 ਡਿਗਰੀ ਤੇ ਕੱਲੀਆਂ ਲਾਈਨਾਂ, ਅੱਖਰ ਬਾਅਦ ਚ।
ਇਸ ਤਰ੍ਹਾਂ ਇਹਦੇ ਹਰ ਰੋਜ਼ ਇੱਕ ਪੇਜ, ਦੋ ਪੇਜ ਇਸ ਤਰ੍ਹਾਂ ਅਸੀਂ ਲਾਈਨਾਂ ਮਰਵਾ ਸਕਦੇ ਹਾਂ। ਹੋਰ ਪੰਜਾਬੀ ਦੀ ਲਿਖਾਈ ਦੇ ਵਿੱਚ ਇੱਕ ਦੋ ਸਟੈਪ ਹੋਰ ਹੈ ਜਿਹੜਾ ਜ਼ਰੂਰੀ ਹੈ ਲਿਖਾਈ ਸ਼ੁਰੂ ਕਰਨ ਤੋਂ ਪਹਿਲਾਂ, ਉਹ ਹੈ ਬੱਚੇ ਅੱਧਕ ਪਾਉਂਦੇ ਆ ਇਸ ਤਰ੍ਹਾਂ ਗੋਲਾਈਆਂ। ਪੰਜਾਬੀ ਦੀ ਲਿਖਾਈ 'ਚ ਗੋਲਾਈਆਂ ਤੇ ਲਾਈਨਾਂ ਮਾਰਨੀਆਂ, ਹੋਰ ਇਸ ਤੋਂ ਇੱਦਾਂ ਹੀ ਅੱਖਰ ਬਣ ਜਾਂਦੇ। ਦੋ ਪੇਜਾਂ ਤੇ, ਤਿੰਨ ਪੇਜਾਂ ਤੇ ਆਹ ਗੋਲਾਈਆਂ ਆਉਣੀਆਂ ਚਾਹੀਦੀਆਂ। ਇਹ ਲਾਈਨ ਦੇ ਉੱਤੇ ਟਿਕਿਆ ਹੋਣਾ ਚਾਹੀਦਾ ਜੋ ਅੱਧਕ ਹੈ। ਆਹ ਗੋਲਾਈਆਂ ਜਿਸ ਤਰ੍ਹਾਂ ਬਰੈਕਟ ਹੋਵੇ, ਜਿਵੇਂ ਅਸੀਂ ਬਰੈਕਟਾਂ ਪਾਉਂਦੇ ਹਾਂ, ਉਸ ਤਰ੍ਹਾਂ ਪ੍ਰੈਕਟਿਸ ਕਰਾ ਸਕਦੇ ਹਾਂ। ਕਈ ਵਾਰੀ ਬੱਚੇ ਦੇ ਮਨ 'ਚ ਇਹ ਜਾਂਦਾ ਹੈ ਵੀ ਇਹ ਕੀ, ਇਹ ਤਾਂ ਵਾਧੂ ਕੰਮ ਹੈ, ਇਹ ਲਾਈਨਾਂ ਜਿਹੀਆਂ ਮਰਵਾਈ ਜਾਂਦੇ ਆ। ਪਰ ਬੱਚੇ ਨੂੰ ਅਸੀਂ ਦੱਸ ਸਕਦੇ ਹਾਂ ਵੀ ਇਹੀ ਅੱਖਰ ਵੀ ਹੈ, ਲਾਈਨ ਸਿੱਧੀ। ਮੰਨ ਲਓ ਮੈਂ ਆਹ ਅੱਖਰ ਹੀ ਹੈ, ਲਾਈਨਾਂ ਮਰਵਾਈਆਂ, ਹੁਣ ਆਹ ਅੱਧਾ ਅੱਖਰ ਤਾਂ ਬਣਿਆ ਹੀ ਪਿਆ। ਜਿਵੇਂ ਦੱਦਾ ਬਣ ਗਿਆ। ਆਹ ਮੈਂ ਬਰੈਕਟਾਂ ਪਾਈਆਂ, ਇਹ ਲੱਲਾ ਬਣਿਆ ਪਿਆ। ਇਹ ਬਹੁਤ ਜ਼ਰੂਰੀ ਹੈ। ਹਾਫ ਸਰਕਲ, ਫਿਰ ਤੁਸੀਂ ਹਾਫ ਸਰਕਲ ਲਵਾ ਸਕਦੇ ਹੋ, ਫੁੱਲ ਸਰਕਲ, ਤਾਂ ਕਿ ਹੱਥ ਟਿਕੇ। ਗੋਲਾਈਆਂ ਦੀ ਵੱਧ ਤੋਂ ਵੱਧ ਪ੍ਰੈਕਟਿਸ, ਇੱਕ ਪੇਜ, ਦੋ ਪੇਜ, ਤਿੰਨ ਪੇਜ। ਬੱਚਾ ਅੱਜ ਕੱਲ੍ਹ ਮੋਬਾਈਲ ਨਾਲ ਜੁੜਿਆ ਹੋਇਆ। ਮੋਬਾਈਲ ਤੋਂ ਜੇ ਨਹੀਂ ਹਟਦੇ ਤਾਂ ਉਹਨਾਂ ਨੂੰ ਘੱਟੋ ਘੱਟ ਅਸੀਂ ਜੇ ਮੋਬਾਈਲ ਦੇਖਣਾ ਹੀ ਆ ਤਾਂ ਅਸੀਂ ਅੱਖਰਾਂ ਨਾਲ ਜੋੜ ਦਈਏ। ਉਹ ਸਾਈਟ ਜਿੱਥੋਂ ਸਾਨੂੰ ਪੰਜਾਬੀ ਦੇ ਅੱਖਰ ਜਾਂ ਇੰਗਲਿਸ਼ ਦੇ, ਜੇ ਇੰਗਲਿਸ਼ ਦੀ ਲਿਖਾਈ ਸੁਧਾਰਨੀ ਹੈ, ਇੰਗਲਿਸ਼ ਦੀਆਂ ਵੀਡੀਓ ਬਹੁਤ ਸਾਰੀਆਂ ਪਈਆਂ, ਪੰਜਾਬੀ ਦੀਆਂ ਵੀਡੀਓ ਬਹੁਤ ਵਧੀਆ ਪਈਆਂ ਪਈਆਂ, ਉੱਥੋਂ ਬੱਚੇ ਦੀ ਲਿਖਾਈ ਦਾ ਸੁਧਾਰ ਹੋ ਸਕਦਾ। ਇਹ ਜੋ ਅੱਜ ਦੇ ਸਟੈਪ ਹੈਗੇ, ਉਮੀਦ ਹੈ ਕਿ ਤੁਸੀਂ ਸ਼ੁਰੂਆਤ ਦੇ ਵਿੱਚ ਇਹ ਪ੍ਰੈਕਟਿਸ ਜ਼ਰੂਰ ਕਰਾਓਗੇ ਆਪਣੇ ਆਪਣੇ ਸਕੂਲ ਦੇ ਵਿੱਚ। ਜਿਹੜੇ ਬੱਚੇ ਵੀਡੀਓ ਦੇਖ ਰਹੇ ਹੈ, ਉਹ ਆਪਣੇ ਤੌਰ ਤੇ ਵੀ ਲਾਈਨ ਸਿੱਧੀ ਕਰਨੀ, ਹਾਫ ਸਰਕਲ, ਫੁੱਲ ਸਰਕਲ, ਇਹਦੇ ਨਾਲ ਲਿਖਾਈ ਦਾ ਸੁਧਾਰ ਜ਼ਰੂਰ ਹੋਊਗਾ। ਉਮੀਦ ਹੈ ਕਿ ਤੁਸੀਂ ਇਹ ਪ੍ਰੈਕਟਿਸ ਜ਼ਰੂਰ ਕਰੋਗੇ। ਬਹੁਤ ਬਹੁਤ ਧੰਨਵਾਦ।